Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਚੰਡੀਗੜ੍ਹ ਔਰ ਅੰਬਾਲਾ ਹਾਈਵੇ ਖੋਲ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਦਿੱਲੀ ਜਾਣ ਦੇ ਲਈ ਰਾਹ ਜਿਹੜਾ ਖੋਲ ਦਿੱਤਾ ਗਿਆ ਹੈ ਤੇ ਬੈਰੀਕੇਡ ਜਿਹੜੇ ਲੱਗੇ ਸੀ ਸਾਰੇ ਪਰਾਂ ਕਰ ਦਿੱਤੇ ਗਏ ਨੇ। ਜੇਸੀਬੀ ਮਸ਼ੀਨਾਂ ਨੇ ਬੈਰੀਕੇਡਿੰਗ ਹਟਾ ਦਿੱਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਆਮ ਲੋਕਾਂ ਦੇ ਲਈ, ਆਮ ਲੋਕਾਂ ਦੀ ਸਹੂਲਤ ਨਾਲ ਜੁੜੀ ਹੋਈ ਇਹ ਖਬਰ ਹੈ। ਤਾਂ ਸਾਰੇ ਜਾਣੇ ਇਸ ਨੂੰ ਸੁਣਿਓ ਤੇ ਸੁਣ ਕੇ ਨਾਲ ਨਾਲ ਸ਼ੇਅਰ ਵੀ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਪਰੇਸ਼ਾਨ ਹੋ ਰਹੇ ਸੀ, ਚਿੰਤਾ ਦੇ ਵਿੱਚ ਸੀ, ਕਿਉਂਕਿ ਲੋਕਾਂ ਨੇ ਦਿੱਲੀ ਜਾਣਾ ਸੀ ਤਾਂ ਦਿੱਲੀ ਜਾਣ ਨੂੰ ਲੈ ਕੇ ਲਗਾਤਾਰ ਅੜਚਨਾਂ ਜਿਹੜੀਆਂ ਰਸਤਿਆਂ ਨੂੰ ਲੈ ਕੇ ਆ ਰਹੀਆਂ ਸੀ। ਤਾਂ ਹੁਣ ਤੇਈ ਦਿਨਾਂ ਬਾਅਦ ਇਹ ਰਾਹ ਖੁੱਲਿਆ। ਜੀ ਹਾਂ, ਦੱਸ ਦੇ ਕਿ ਨੈਸ਼ਨਲ ਹਾਈਵੇ ਜੋ ਚੰਡੀਗੜ੍ਹ ਤੋਂ ਅੰਬਾਲਾ ਵਿਦੀ ਦਿੱਲੀ ਜਾਂਦਾ ਵਾਇਆ, ਤਾਂ ਦੱਸ ਦਈਏ ਕਿ ਉਹ ਹੁਣ ਖੁੱਲ ਚੁੱਕਿਆ ਹੈਗਾ। ਹੁਣ ਤੁਸੀਂ ਦਿੱਲੀ ਤੋਂ ਹੁਣ ਤੁਸੀਂ ਚੰਡੀਗੜ੍ਹ ਤੋਂ ਦਿੱਲੀ ਆਰਾਮ ਦੇ ਨਾਲ ਜਾ ਸਕਦੇ ਹੋ। ਦੱਸ ਦਈਏ ਕਿ ਹਾਈਵੇ ਜਿਹੜਾ ਇਹ ਖੁੱਲ ਚੁੱਕਿਆ ਹੈਗਾ, ਤੇਈ ਦਿਨਾਂ ਬਾਅਦ ਇਹ ਹਾਈਵੇ ਖੁੱਲਿਆ। ਤਾਂ ਹੀ ਕਹਿ ਰਿਹਾ, ਜੋ ਜੋ ਸੁਣ ਰਿਹਾ ਨਾਲ ਨਾਲ ਸ਼ੇਅਰ ਵੀ ਕਰੀ ਚੱਲੋ, ਕਿਉਂਕਿ ਬਹੁਤ ਲੋਕ ਪਰੇਸ਼ਾਨ ਸੀ, ਬਹੁਤ ਲੋਕ ਦਿੱਕਤਾਂ ਦਾ ਸਾਹਮਣਾ ਕਰ ਰਹੇ ਸੀ। ਕੋਈ ਟ੍ਰੇਨਾਂ ਤੇ ਸਫ਼ਰ ਕਰ ਰਿਹਾ ਸੀ, ਕੋਈ ਬਾਈ ਪਲੇਨ ਸਫ਼ਰ ਕਰ ਰਿਹਾ ਸੀ ਤੇ ਗੱਡੀਆਂ ਦੇ ਉੱਪਰ ਜਾਣ ਨੂੰ ਲੋਕ ਦੇਖ ਰਹੇ ਸੀ ਕਿ ਕਿਹੜੇ ਰਸਤੇ ਜਾਈਏ। ਪਹਿਲਾਂ ਯਮੁਨਾ ਨਗਰ ਜਗਾਧਰੀ ਵਾਲੇ ਰਸਤੇ ਤੋਂ ਜਾਂਦੇ ਸੀ, ਤਾਂ ਦੱਸ ਦਈਏ ਕਿ ਹੁਣ ਜਿਹੜਾ ਰਸਤਾ ਹਾਈਵੇ ਆ, ਜਿਹੜਾ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਦੇ ਨਾਲ ਖੁੱਲ ਚੁੱਕਿਆ। ਤਾਂ ਤਸਵੀਰਾਂ ਨੇ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਨੈਸ਼ਨਲ ਹਾਈਵੇ ਨੂੰ ਖੋਲਣ ਦੀਆਂ ਤਸਵੀਰਾਂ ਨੇ। ਜੀ ਹਾਂ, ਦੱਸ ਦਈਏ ਕਿ ਚੰਡੀਗੜ੍ਹ ਤੋਂ ਦਿੱਲੀ ਹੁਣ ਜਾਣ ਦੇ ਲਈ ਸਾਰਾ ਰਸਤਾ ਖੁੱਲ ਚੁੱਕਿਆ ਹੈ, ਬੇਫਿਕਰ ਹੋ ਕੇ ਤੁਸੀਂ ਜਾ ਸਕਦੇ ਹੋ। ਜੀ ਹਾਂ, ਦੱਸ ਦਈਏ ਕਿ ਲਗਾਤਾਰ ਕਿਸਾਨੀ ਮੋਰਚੇ ਨੂੰ ਲੈ ਕੇ ਜਦੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਸਮੇਤ ਕਈ ਰਾਹ ਬੰਦ ਕੀਤੇ ਹੋਏ ਸੀ, ਪਹਿਲਾਂ ਤੁਹਾਨੂੰ ਯਾਦ ਹੋਊ ਟੀਕ ਟੀਕਰੀ ਤੇ ਸਿੰਘੂ ਵਾਲਾ ਰਸਤਾ ਵੀ ਖੋਲ ਦਿੱਤਾ ਗਿਆ ਸੀ ਤੇ ਹੁਣ ਜਿਹੜਾ ਆਹ ਰਸਤਾ ਵੀ ਖੋਲ ਦਿੱਤਾ ਗਿਆ। ਚੰਡੀਗੜ੍ਹ ਦੀ ਅੰਬਾਲਾ ਦੇ ਨਾਲ ਕਨੈਕਟੀਵਿਟੀ ਜਿਹੜੀ ਹੈ ਕਰ ਦਿੱਤੀ ਗਈ ਹੈ। ਸਾਰੀ ਬੈਰੀ ਬੈਰੀਕੇਡਿੰਗ ਤੇ ਨਾਲ ਜਿਹੜੇ ਵੱਡੇ ਵੱਡੇ ਪੱਥਰ ਰੱਖੇ ਸੀ ਚਟਾਨਾਂ ਨੂਮੇ, ਉਹਨਾਂ ਨੂੰ ਵੀ ਪਰੇ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਬਹੁਤ ਵੱਡੀ ਖਬਰ ਹੈ ਆਮ ਲੋਕਾਂ ਦੇ ਲਈ, ਆਮ ਲੋਕਾਂ ਦੀ ਸਹੂਲਤ ਨਾਲ ਜੁੜੀ ਹੋਈ ਖਬਰ ਹੈ, ਕਿਉਂਕਿ ਬਹੁਤ ਲੋਕਾਂ ਨੇ ਦਿੱਲੀ ਜਾਣ ਦੇ ਲਈ ਤੇਈ ਦਿਨਾਂ ਤੋਂ ਤੰਗ ਪਰੇਸ਼ਾਨ ਹੋ ਰਹੇ ਸੀ। ਕੋਈ ਟ੍ਰੇਨ ਦੇ ਵਿੱਚ ਜਾਂਦਾ ਸੀ, ਕੋਈ ਬਾਈ ਏਅਰ ਜਾਂਦਾ ਸੀ, ਪਰ ਦੱਸ ਦਈਏ ਕਿ ਹੁਣ ਜਿਹੜਾ ਤੁਸੀਂ ਆਪਣੀ ਗੱਡੀ ਤੇ ਉੱਪਰ ਵੀ ਜਿਹੜਾ ਜਾ ਸਕਦੇ ਹੋ। ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੰਬਾਲਾ ਚੰਡੀਗੜ੍ਹ ਹਾਈਵੇ ਜਿਹੜਾ ਖੋਲ ਦਿੱਤਾ ਗਿਆ ਪ੍ਰਸ਼ਾਸਨ ਨੇ। ਆ ਦੇਖ ਸਕਦੇ ਹੋ ਕਿਵੇਂ ਸਾਰਾ ਕੁਝ ਪਰੇ ਕਰ ਦਿੱਤਾ ਗਿਆ ਹੈਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨੈਸ਼ਨਲ ਹਾਈਵੇ ਦੀਆਂ। ਚੰਡੀਗੜ੍ਹ ਤੋਂ ਜੇ ਤੁਸੀਂ ਦਿੱਲੀ ਜਾਣਾ ਤਾਂ ਤੁਸੀਂ ਆਰਾਮ ਦੇ ਨਾਲ ਜਾ ਸਕਦੇ ਹੋ। ਦੱਸ ਦਈਏ ਕਿ ਰਸਤਾ ਬਿਲਕੁਲ ਕਲੀਅਰ ਹੋ ਚੁੱਕਿਆ ਹੈ ਤੇ ਅੰਬਾਲਾ ਵਿੱਚ ਦੀ ਤੁਸੀਂ ਖਾਸ ਤੌਰ ਤੇ ਜਿਹਨੇ ਜਾਣਾ ਉਹ ਜਾ ਸਕਦੇ ਹੋ। ਤਾਂ ਹੁਣ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ, ਕੋਈ ਫਿਕਰ ਵਾਲੀ ਗੱਲ ਨਹੀਂ ਹੈ। ਅੰਬਾਲਾ ਹਾਈਵੇ ਜਿਹੜਾ ਖੋਲ ਦਿੱਤਾ ਗਿਆ।
ਬਹੁਤ ਹੀ ਵਧੀਆ ਸ਼ੋਅ ਲੱਗਿਆ ਹੋਇਆ ਹੈਗਾ। ਕਾਫੀ ਦੁਕਾਨਦਾਰ ਆਏ ਹੋਏ ਆ ਜ- ਅਲੱਗ-ਅਲੱਗ ਜਗ੍ਹਾ ਤੋਂ, ਔਰ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਹੈਗਾ ਕਿ ਇੰਨਾ ਵਧੀਆ ਸ਼ੋਅ ਲਗਾਇਆ ਹੋਇਆ ਉਹਨਾਂ ਨੇ। ਬਹੁਤ ਹੀ ਬਿਹਤਰੀਨ ਸ਼ੋਅ ਹੈ ਜੀ, ਔਰ ਖਾਣ ਪੀਣ ਦੇ ਵੀ ਸਟਾਲ ਲੱਗੇ ਹੋਏ ਆ ਕਾਫੀ ਤਰ੍ਹਾਂ ਦੇ। ਮਤਲਬ ਲਫ਼ਜ਼ ਨਹੀਂ ਹੈਗੇ ਮੇਰੇ ਕੋਲ ਬਿਆਨ ਕਰਨ ਲਈ ਕਿ ਬਹੁਤ ਹੀ ਵਧੀਆ ਸ਼ੋਅ ਹੈ।
ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਤੁਸੀਂ ਦੇਖਿਓ, ਇਹੀ ਪੰਜਾਬ ਰੰਗਲਾ ਪੰਜਾਬ, ਇਹੀ ਪੰਜਾਬ ਹੱਸਦਾ ਖੇਡਦਾ ਪੰਜਾਬ ਬਣੂਗਾ।
ਪੰਜਾਬ ਤੇ ਪੰਜਾਬੀਅਤ ਦੇ ਜਜ਼ਬੇ ਦਾ ਆਨੰਦ ਮਾਣੋ।